ਨਹੀਂ ਆ ਇੱਕ ਮਿੰਟ।
ਮੇਰੀ ਗੱਲ ਸੁਣ, ਇੰਨੀ ਕਾਹਲੀ ਤੱਤੇ ਹੋਇਆ ਨੀ ਗੱਲ ਬਣਦੀ ਹੁੰਦੀ।
ਤੇ ਕਿਉਂ ਤੱਤੇ ਨੂੰ ਹੁਣ ਰਹਿ ਵੀ ਕੀ ਬਾਕੀ ਗਿਆ, ਮੈਨੂੰ ਇਹ ਤਾਂ ਦੱਸੋ ਪਹਿਲਾਂ ਤੁਸੀਂ।
ਔਰ ਇਹ ਬਾਕੀ ਨਹੀਂ ਗਿਆ, ਥੋੜੀ ਬਹੁਤੀ ਗੁਰਮੀਤ ਤੂੰ ਹੀ ਸਿਆਣੀ ਬਣ, ਉਹ ਤੇ ਅੱਗੇ ਬੇਵਕੂਫ ਆ ਜਿਹੜਾ ਤੇਰੇ ਦਿਵਾਲੇ ਹੋਣ ਡਿਆ।
ਉਹ ਮੈਂ ਕਾਹਦੀ ਸਿਆਣੀ ਬਣਾ?
ਮੇਰੀ ਗੱਲ ਪੁੱਤ ਗੱਲ ਸੁਣ ਠੰਡੇ ਦਿਮਾਗ ਨਾਲ, ਕੋਈ ਨੀ ਪੁੱਛ ਲਾਂਗੇ। ਦੂਜੀ ਗੱਲ ਆ, ਇੰਨੀ ਗਰਮੀ 'ਚ ਅੱਗੇ ਲੜਨ ਡਿਆ ਗੋਡੇ ਗੋਡੇ ਤੇ ਫੇਰ ਤੇਰੇ ਨਾਲ ਲੜੂਗਾ ਤੇ ਕੋਈ ਫਾਇਦਾ ਵਾ?
ਨਾ ਗਰਮੀ ਉਹਦੇ ਵਾਸਤੇ ਹੀ ਰਹਿ ਗਈ, ਹੋਰ ਨਾ ਗਰਮੀ ਰਹਿ ਗਈ। ਮੈਂ ਪੁੱਛ
ਪੁੱਤ ਵੱਧ ਘੱਟ ਬੋਲੂ, ਐਵੇਂ ਕੀ ਕਰਦੀ ਹੁੰਦੀ ਗੁਰਮੀਤ ਤੂੰ?
ਵੱਧ ਘੱਟ ਮੈਨੂੰ ਐਵੇਂ ਬੋਲ ਦੂ, ਕਿਹੜੀ ਗੱਲ ਬੋਲ ਦੂਗਾ?
ਨਾ ਆਜੋ ਆਜੋ, ਪੁੱਛੋ ਪੁੱਛੋ ਜਿਹਨੇ ਪੁੱਛਣਾ ਵਾ।
ਆ ਵੇਖ ਲੈ ਕਿੱਦਾਂ ਬੋਲਣ ਦਿਆ।
ਬੋਲਦਾ ਰਹਿਣ ਦੇ, ਉਹਦੇ ਦਿਮਾਗ 'ਚ ਨੁਕਸ ਹੋ ਗਿਆ ਵਾ, ਹੋਇਆ ਰਹਿਣ ਦੇ। ਜੇ ਆਖੇ ਲੱਗਣਾ ਨਾ ਤੂੰ ਤੇ ਮੇਰੇ ਕਹਿਣ ਤੇ ਫਿਰ ਇੱਥੇ ਬਹਿ ਜਾ ਰਮਾਨ ਨਾਲ।
ਉਹ ਤੇ ਹੋ ਗਿਆ ਹੱਥੋਂ ਪਾਈ, ਮੈਂ ਹੱਥੋਂ ਪਾਈ ਨਹੀਂ ਹੋਣਾ। ਮੈਨੂੰ ਇੱਕ ਵਾਰੀ ਇਹ ਤੇ ਪੁੱਛ ਲੈਣ ਦੇ ਵੀ ਮੇਰੇ ਨਾਲ ਚੱਲੋ ਦੋਵੇਂ ਜੀ, ਤੁਹਾਨੂੰ ਹੈ ਕੀ ਹੈ? ਤੈਨੂੰ ਕੌਣ ਕਹਿੰਦਾ ਵੀ ਸਾਡੇ ਨਾਲ ਕੁਛ ਹੈਗਾ?
ਪੁੱਤ ਮੁੜ ਕੇ ਕੋਈ ਗੱਲ ਕਰੂਗਾ ਨਾ ਪੁੱਛ ਲਾਂਗੇ। ਇਹ ਆ ਵੀ ਲੜਾਈ ਤੇ ਲੱਸੀ ਜਿੰਨੀ ਮਰਜ਼ੀ ਵਧਾਈ ਜਾਏ ਵੱਧਦੀ ਆ, ਘਟਦੀ ਨਹੀਂ ਆ।
ਕਿੰਨੀ ਵਾਰੀ ਇਹਨਾਂ ਨੇ ਨਾਂ ਲਿਆ, ਚੱਲ ਇਸੇ ਗੱਲ ਤੇ ਤੁਸੀਂ ਆ ਜਾਓ, ਸਾਰੀਆਂ ਗੱਲਾਂ ਛੱਡ ਦਿਓ। ਕਿੰਨੀ ਵਾਰੀ ਇਹਨਾਂ ਨੇ ਨਾਂ ਲਿਆ, ਕਦੀ ਸੁੱਖ ਨੇ, ਕਦੀ ਇਹਨੇ, ਦੱਸ ਦੂੰ ਪਤਾ, ਕਦੀ ਸੁੱਖ ਤੁਸੀਂ ਚਲਾਕੀਆਂ ਕਰਦੇ। ਹੁਣ ਤੱਕ ਤੇ ਅਸੀਂ ਲੜਦੇ ਨਹੀਂ ਨਾ, ਹੁਣ ਤੱਕ ਸੁਣਦੇ ਹੀ ਆਏ ਆ। ਅੱਜ ਤੇ ਹੱਦ ਹੀ ਕਰਤੀ, ਕਮਾਲ ਹੀ ਕਰਤੀ ਇਹਨੇ। ਇਹ ਤੇ ਘਰੋਂ ਕੱਢਣ ਤੱਕ ਜਾਣ ਡਿਆ ਵੀ ਹੱਥੀਂ ਪਵਾਂ ਤੇ ਘਰੋਂ ਨਿਕਲ ਜਾਣ।
ਚੱਲ ਐਵੇਂ ਘਰੋਂ ਨਿਕਲ ਜਾਣਾ, ਜਿੰਨਾ ਘਰ ਉਹਦਾ ਓਨਾ ਤੁਹਾਡਾ ਵਾ, ਕਿੱਦਾਂ ਘਰੋਂ ਕੱਢ ਦੂਗਾ? ਮੈਂ ਹੈਗੀ ਆ ਨਾ।
ਸਮਝਦਾ ਤੇ ਨਹੀਂ ਕੋਈ, ਸਮਝਦਾ ਤੇ ਨਹੀਂ ਕੋਈ ਵੀ ਇੰਨਾ ਇਹਨਾਂ ਦਾ ਵਾ।
ਗੁਰਮੀਤ ਮੈਂ ਤੇ ਸਮਝਦੀ ਆ ਨਾ, ਉਹ ਕੀ ਹੁੰਦੇ ਆ, ਉਹ ਘਰ ਦੇ ਮਾਲਕ ਵਾ, ਘਰ ਦੀ ਮਾਲਕ ਤੇ ਮੈਂ ਆ।
ਜੇ ਮਾਲਕ ਨਾ ਨਾ ਹੁੰਦੇ ਅੱਜ ਮੰਮੀ ਵੱਡੇ ਭਰਾ ਦੇ ਹੱਥ ਨਾ ਪੈਂਦਾ। ਇਹਨੇ ਨਾ ਸਿਰੋਂ ਪਾਣੀ ਲੰਘਾ ਦਿੱਤਾ, ਇਹਨੇ ਅੱਜ ਕੋਈ ਕਰਨ ਵਾਲੀ ਛੱਡੀ ਨਹੀਂ, ਗੱਲ ਰਹਿ ਹੀ ਨਹੀਂ ਗਈ ਕੋਈ।
ਪੁੱਤ ਮੈਂ ਇਹ ਗੱਲ ਸੋਚੀ ਸੀ ਵੀ ਦੋਵੇਂ ਭਰਾ ਇਕੱਠੇ ਰਹਿਣਗੇ ਨਾ ਤੇ ਕੁਛ ਨਾ ਕੁਛ ਘਰ ਦਾ ਬਣਾ ਲੈਣਗੇ। ਇਹਨਾਂ ਦੇ ਸਿਰੋਂ ਪਾਣੀ ਟੱਪ ਗਿਆ ਵਾ, ਇਹਨਾਂ ਨੇ ਸੋਚਿਆ ਵੀ ਇਹ ਕੁਛ ਬਣੂਗਾ। ਜਿਹੜਾ ਜਨਾਨੀ ਦੇ ਮਗਰ ਲੱਗਾ ਹੋਵੇ ਨਾ, ਉਹ ਨੀ ਕੱਖ ਵੀ ਬਣਾਉਂਦਾ ਹੁੰਦਾ ਘਰ ਦਾ।
ਮੰਮੀ ਜਨਾਨੀ ਦੇ ਮੰਗਰ ਲਾ ਕੇ ਤੇ ਵੱਡੇ ਭਰਾ ਦੇ ਹੱਥੀ ਪੈ ਜਾ, ਤੂੰ ਮੈਨੂੰ ਇੱਕ ਵਾਰੀ ਜਾ ਹੀ ਲੈਣ ਦੇ, ਪੁੱਛ ਹੀ ਲੈਣ ਦੇ ਇੱਕ ਵਾਰੀ।
ਉਹ ਨਹੀਂ ਪੁੱਤ ਤੂੰ ਆਖੇ ਲੱਗ, ਕੀ ਕਰਦੀ ਹੁੰਦੀ ਗੁਰਮੀਤ ਤੂੰ? ਬਹਿ ਜਾ, ਮੇਰੇ ਆਖੇ ਲੱਗ ਸਕਦੀ ਕਿ ਨਹੀਂ ਲੱਗ ਸਕਦੀ?
ਲੱਗ ਤੇ ਮੰਮੀ ਮੈਂ ਸਕਦੀ ਤੁਹਾਡੇ ਆਖੇ, ਪਰ ਅੱਜ ਮੈਥੋਂ ਬਰਦਾਸ਼ਤ ਨਹੀਂ ਆ ਕੰਮ ਹੋਣ ਦਿਆ।
ਕੋਈ ਨੀ।
ਚੁੱਪ ਕਰ ਜਾਓ ਕਿ ਹੁਣ ਤੁਸੀਂ ਰੌਲਾ ਪਾਈ ਜਾਂਦੇ, ਇਹਨਾਂ ਨੇ ਕਿਹੜਾ ਮੰਨਣਾ ਵਾ? ਝੂਠੀਆਂ ਹੀ ਸੌਵਾਂ ਖਾਣ ਨੂੰ ਤਿਆਰ ਹੋਏ ਵੇਖ ਲਾ।
ਮੰਨਣਾ ਨਹੀਂ ਇੱਥੇ, ਪੁੱਛਣਾ ਤੇ ਚਾਹੀਦਾ ਨਾ ਇਹਨਾਂ ਨੂੰ।
ਤੇ ਪੁੱਛਿਆ ਕਿਹੜੇ ਮੰਨਣ ਡਏ ਆ, ਕਿਤੇ ਪੈਰਾਂ ਤੇ ਪਾਣੀ ਪੈਣ ਦਿੰਦੇ ਆ?
ਆਹ, ਲੈ ਗਈ ਮੰਮੀ, ਵੇਖ ਲੈ ਕਿੱਦਾਂ ਮੰਮੀ ਵੀ ਇਹਨਾਂ ਦੀ ਬਣਦੀ ਆ।
ਮੰਮੀ ਨੇ ਅੱਜ ਤੱਕ ਸਾਡੀ ਸੁਣੀ ਆ ਜਿਹੜੀ ਗਾਂਹ ਸੁਣਨੀ ਆ? ਮੰਮੀ ਨੂੰ ਵੀ ਆ ਆਉਂਦਾ ਦੇਖਦਾ ਸੀ ਉਹਦੇ ਪੇਕਿਆਂ ਵੱਲੋਂ, ਮੰਮੀ ਵੀ ਉੱਧਰ ਵਾ ਜਿੱਧਰੋਂ ਮਾਲ ਆਉਂਦਾ।
ਆਹ,
ਹਜੇ ਕਹਿੰਦੀ ਆਪਾਂ ਦਾਜ ਲੈਣ ਚ ਖੁਸ਼ ਨਹੀਂ ਆ, ਇਹ ਚੀਜ਼ਾਂ ਸਭ ਦਾਜ ਲਾਲਚ ਵਾਲੀਆਂ ਹੀ ਆ। ਕਿਤੇ ਮੈਂ ਕਹਿੰਨੀ ਆ ਸਾਫ਼ ਹੀ ਮੁੱਕਰੀ ਜਾਂਦੇ, ਝੂਠੀਆਂ ਸਹੁੰਆਂ ਖਾਈ ਜਾਂਦੇ।
ਲਾਲ
ਤੁਹਾਨੂੰ ਇਹ ਨਹੀਂ ਪਤਾ ਕਿ ਝੂਠੀਆਂ ਸਹੁੰਆਂ ਖਾਣ ਦੇ ਨਤੀਜੇ ਕੱਲ ਨੂੰ ਕੀ ਹੋਣੇ, ਕੀ ਭੁਗਤਣੇ ਪੈਣੇ ਸਾਨੂੰ ਤੇ ਕੀ ਨਹੀਂ।
ਕੀ ਪਤਾ ਇਹਨਾਂ ਨੇ ਕੀ ਹਿਸਾਬ ਕਿਤਾਬ, ਭੱਜਾ ਗਿਆ ਨਾ ਬਾਹਰ ਨੂੰ, ਮੈਂ ਬੰਦੇ ਲੈ ਕੇ ਆਉਣਾ, ਬੰਦੇ ਵੇਖਦਾ ਕਿਹੜੇ ਬੰਦੇ ਲਿਆਉਂਦਾ ਏ।
ਬੰਦੇ ਲੈਣ ਗਿਆ, ਬੰਦੇ ਆਣ ਕੇ ਕੀ ਕਰਨਗੇ?
ਸਿਰ ਤੇ ਚੜਿਆ ਹੀ
ਬੰਦੇ ਗਾੜੀ ਜੱਜ ਲੱਗੇ ਆ।
ਕਰਦਾ ਬੇਈਮਾਨੀਆਂ ਵਾ।
ਸਾਬੀ ਮੇਰੀ ਮੰਨੋ ਤਾਂ ਤੁਸੀਂ ਕਰਦੀਆਂ ਜਾਓ, ਜਿੱਥੇ ਰਾਜੂ ਆਖਣਾ ਜਿਹਦਾ ਫੋਨ ਆਇਆ, ਰਾਜੇ ਦਾ ਆਇਆ ਸੀ ਤੁਹਾਨੂੰ, ਕਿਹਦਾ ਆਇਆ ਸੀ?
ਹਾਂ, ਰਾਜੇ ਦਾ ਹੀ।
ਉਹਨੂੰ ਲੈ ਕੇ ਤੇ ਉੱਧ- ਉੱਥੇ ਚਲੋ ਕੋਠੀ ਤੇ, ਉਹਨੂੰ ਕਹਿ ਵਿਖਾ ਕਿਹੜੀ ਕੋਠੀ, ਉੱਥੇ ਜਾ ਕੇ ਫੋਨ ਸ਼ੋਨ ਕਰੋ ਸਾਰੀ।
ਕੀ ਪੌਣ ਛਾਣ ਕਰਾਂ, ਮੈਨੂੰ ਤੇ ਸਾਰਾ ਕੁਝ ਉਹਨੇ ਸਹੀ ਦੱਸਿਆ ਵਾ।
ਸਹੀ ਹੈ, ਪ੍ਰੂਫ ਤੇ ਲਿਆਓ ਜਾ ਕੇ।
ਕਹਿੰਦਾ ਸਾਡੇ ਲਾਗੇ ਬਿਲਕੁਲ ਇਦਾਂ ਕੈਮਰਾ ਲੱਗਾ, ਮੈਂ ਆਪੇ ਕੱਢ ਕੇ ਸਾਰੀਆਂ ਵੀਡੀਓ ਭੇਜ ਦੂੰਗਾ।
ਉਹਨੂੰ ਕਹੋ ਪ੍ਰੂਫ ਭੇਜੇ ਕੈਮਰੇ ਤੋਂ ਸਾਰੀਆਂ ਰਿਕਾਰਡਿੰਗਾਂ ਨੂੰ ਕਿ ਕੱਲ
ਘੱਲ ਦੂਗਾ, ਖਲੋ ਜਾ, ਰਿਕਾਰਡਿੰਗਾਂ ਤੇ ਉਹ ਤੋਂ ਪਹਿਲਾਂ ਹੀ ਹੋ ਜਾਣੀਆਂ ਇਹਨਾਂ ਦੀਆਂ।
ਉਹਨਾਂ ਓਦਾਂ ਨਹੀਂ ਮੰਨਣਾ ਇਹਨਾਂ ਨੇ, ਇਹ ਪ੍ਰੂਫ ਦੇ ਨਾਲ ਮਨਾਉਣੇ ਪੈਣੇ ਆ।
ਮੈਂ ਤੇ ਹੋਰ ਪੰਗਾ ਪਾਉਣ ਲੱਗਾ, ਮੈਂ ਕਹਿਣਾ ਮੰਮੀ ਜਿਹੜੀ ਸਾਡਾ ਹਿੱਸਾ ਬਣਦੀ ਨਾ ਪੈਲੀ ਤੇ, ਕੀ ਪਤਾ ਇਹਦਾ ਸਾਡੇ ਵਾਲੀ ਵੀ ਵੇਚ ਕੇ ਤੇ ਖਾ ਵੱਟ ਨਾ ਜਾਵੇ। ਹਾਂ,
ਸਹੀ ਗੱਲ ਆ, ਕਹੋ ਮੰਮੀ ਨੇ ਵੀ ਸਾਡੇ ਨਾਂ ਸਾਡੀ ਪੈਲੀ ਲਾ, ਜੋ ਘਰ ਦਾ ਬਣਦਾ ਜਾਂ ਘਰ ਨੂੰ ਉਹ ਰੱਖ ਲੈ ਤੇ ਜਾਂ ਆਪਾਂ ਰੱਖ ਲੈਨੇ, ਘਰ ਦਾ ਵੀ ਮੁੱਲ ਪਾਓ।
ਲੈਣ ਹੀ ਡਿਆ ਵਾ ਉਹ, ਨਵਾਂ ਲੈਣ ਹੀ ਡਿਆ, ਕੀ ਪਤਾ ਕਿੰਨੇ ਕ ਪੈਸੇ ਉਹਨੇ ਸਾਡੇ ਤੋਂ ਘੁੱਟ ਵੱਟ ਕੇ ਰੱਖੇ ਆ।
ਹਾਂ,
ਬੱਲੇ ਤੇਰੇ, ਇਹਨੂੰ ਬੜੀ ਸੋਹਣੀ ਅਕਲ ਦੇਣ ਡਈ ਆ। ਪੈਲੀ ਬੰਨਾ ਵੇਚ ਹੀ ਲੈਣਾ, ਰੱਖਣਾ ਤੇ ਨਹੀਂ ਤੁਸੀਂ ਖਾ ਹੀ ਲੈਣਾ ਉਹਨੂੰ।
ਕੋਈ ਨੀ, ਆਪਾਂ ਆਪਣਾ ਖਾ ਲਈਏ, ਵੇਚ ਲਈਏ, ਰੱਖ ਲਈਏ, ਉਹ ਮੰਮੀ ਸਾਡੀ ਸਿਰਦਰਦੀ।
ਮੰਮੀ ਐਵੇਂ ਨਾ ਰੌਲੀ ਨਾ ਪਾਓ ਇੱਥੇ।
ਰੌਲੀ ਪਾਉਣ ਦੀ ਤੈਨੂੰ ਨੀ ਲੋੜ ਚੰਗਾ, ਤੂੰ ਲੜਾਈ ਵਧਾਈ ਘਰ ਦੇ ਵਿੱਚ ਲੜਾਈ ਸੀ ਵਜ੍ਹਾ ਹੀ ਤੂੰ ਆ।
ਆਹੋ ਨਾ, ਜਦੋਂ ਪਤਾ ਲੱਗੂਗਾ ਨਾ ਵੀ ਕੋਠੀ ਲੱਲੀ ਆ, ਫੇਰ ਵੇਖੀ, ਫੇਰ ਮੈਂ ਵੇਖੂੰ ਭਲਾ ਤੂੰ ਕਿੱਧਰ ਦਾ ਸੈਦ ਲੈਣੀ ਤੂੰ ਮਾਮੀ।
ਬਾ- ਬਾਕੀ ਗੱਲ ਮੇਰੀ ਸੁਣ, ਪੈਲੀ ਤੇ ਜਿੰਨਾ ਚਿਰ ਮੈਂ ਜਿੰਦੀ ਆ ਨਾ ਮੈਂ ਉਹਦੇ ਨਾਲ ਆਉਂਦੀ ਨਾ ਤੇਰੇ ਲਾਉਂਦੀ ਆਂ।
ਉਹ ਅਗਲਾ ਕੋਠੀਆਂ ਖਰੀਦਦਾ ਫਿਰੇ ਤੇ ਆਪਾਂ ਬਸ ਇਹਦੇ ਜੋਗੇ ਹੀ।
ਕੋਠੀ ਖਰੀਦੀ ਕਿੱਥੇ ਆ ਪਹਿਲਾਂ ਇਹ ਦੱਸ, ਉਹਦੇ ਨਾਂ ਹੈਗੀ ਆ?
ਕੋਈ ਨੀ ਮੰਮੀ, ਸ਼ਾਮਾਂ ਤੱਕ ਤੁਹਾਨੂੰ ਪ੍ਰੂਫ ਵੀ ਮਿਲ ਜਾਣਗੇ। ਤੁਸੀਂ ਪ੍ਰੂਫਾਂ ਦੀ ਗੱਲ ਕਰਦੇ ਸੀ ਨਾ, ਮਿਲ
ਹਾਂ
ਨਹੀਂ ਨਾ ਘਰ ਦੇ ਵਿੱਚ ਲੜਾਈ ਪਾ ਤੇ ਨਾ ਉਹਨਾਂ ਵਿੱਚ ਪੜਕ ਪਾ, ਰਹਿਣ ਦੇ, ਰਲੇ ਆ ਤੇ ਸਾਂਝੇ ਘਰ 'ਚ ਰਹਿਣ ਦੇ ਉਹਨਾਂ ਨੂੰ।
ਜਾਣਗੇ।
ਕਿਉਂ ਸ਼ਰੀਕੇਬਾਜ਼ੀਆਂ ਇੰਨੀਆਂ ਕਰਨ ਡੈ ਪਈ ਤੂੰ?
ਆਹ ਰਹਿਣ ਦੇ, ਰਹਿਣ ਦੇ। ਆਹੋ, ਸ਼ਰੀਕੇ ਬਾਜ਼ੀਆਂ ਤੂੰ ਹੀ ਤੇ ਨਹੀਂ ਕਰਨ ਡੇ।
ਮੰਮੀ ਏਦਾਂ ਹੀ ਘਰਾਂ ਦਾ ਸ਼ਰੀਕਾ ਏਦਾਂ ਨੀ ਪੈਂਦਾ, ਮਾਵਾਂ ਹੀ ਪਾਉਂਦੀਆਂ ਵਾ, ਤੁਸੀਂ ਪਾਉਣ ਡਏ ਲੱਗਦਾ ਵਿੱਚ।
ਮਾਵਾਂ ਨੀ ਪਾਉਂਦੀਆਂ, ਦਰਾਣੀਆਂ ਜਠਾਣੀਆਂ ਹੀ ਪਾਉਂਦੀਆਂ, ਮਾਵਾਂ ਨੀ ਪਾਉਂਦੀਆਂ।
ਤੁਸੀਂ ਜੇ ਤੁਸੀਂ ਸਾਡੇ ਤੇ ਯਕੀਨ ਕਰਕੇ ਇੱਕ ਵਾਰੀ ਸਾਡੇ ਨਾਲ ਚੱਲ ਜਾਓਗੇ, ਪਤਾ ਕਰ ਲੋਗੇ ਤੇ ਕਿਹੜਾ ਪਹਾੜ ਡਿੱਗ ਚੱਲਿਆ ਮੰਮੀ। ਇੱਕ ਵਾਰੀ ਠੰਡੇ ਦਿਮਾਗ ਨਾਲ ਸੋਚੋ, ਚੱਲ ਯਕੀਨ ਕਰ ਲਓ, ਲੜਾਈ ਆਪੇ ਮੁੱਕ ਜਾਣੀ ਨਾ ਜੇ ਤੁਸੀਂ ਠੰਡੇ ਦਿਮਾਗ ਨਾਲ ਹੋ ਕੇ ਯਕੀਨ ਕਰਕੇ ਗੱਲ ਤੁਰ ਪਓ।
ਮੈਂ ਸੋਚਿਆ ਹੀ ਆ ਜੋ ਕੁਛ ਕਰਦਾ ਨਾ ਮਨੀ ਮੈਨੂੰ ਪੁੱਛ ਕੇ ਕਰਦਾ, ਗੁਰਮੀਤ ਨੇ ਜੋ ਕਰਨਾ ਨਾ ਮੈਨੂੰ ਪੁੱਛ ਕੇ ਕਰਦੀ ਆ। ਬਾਕੀ ਗੱਲ ਜੇ ਕੋਈ ਗੱਲ ਨਿਕਲੂਗੀ ਨਾ ਤੇ ਮੈਂ ਆਪੇ ਪੁੱਛ ਲੂੰ, ਮੈਂ ਹੈਗੀ ਆ ਨਾ, ਤੁਸੀਂ ਲੰਬੜਦਾਰੀ ਕਰਨ ਨੂੰ ਵਿੱਚ ਤੁਰ ਪੈਂਦੇ ਜੇ।
ਬਹੁਤ ਪੁੱਛ ਕੇ ਕਰਦੇ ਆ। ਆਹੋ,
ਮਤਲਬ ਮੰਮੀ ਨੇ ਧਾਰਿਆ ਵਾ ਵੀ ਉਹਨੇ ਨਹੀਂ ਗੱਲ ਮੰਨਣੀ। ਜਦੋਂ ਵੱਡਾ ਹੀ ਬੰਦਾ ਘਰ 'ਚ ਪੁੱਠੇ ਪਾਸੇ ਹੋਵੇ ਨਾ, ਤੇ ਫਿਰ ਘਰ ਦੇ ਹੀ ਹਾਲਾਤ ਹੁੰਦੇ।
ਨੀ ਤੂੰ ਐਡੀ ਅਕਲ ਵਾਲੀ ਅੱਜ ਭਰਾਵਾਂ ਭਰਾਵਾਂ ਨੂੰ ਲੜਾ ਕੇ ਮਾਰ ਦੇਣ ਲੱਗੀ ਹਾਂ, ਤੇਰੀ ਵਜ੍ਹਾ ਕਰਕੇ ਅੱਜ ਸਿਰ ਪਾਟਣ ਲੱਗੇ ਸੀ।
ਹਾਂ,
ਚੰਗਾ ਹਾਲ ਹੈ ਬਾਬਾ ਜਾ। ਆਹੋ,
ਜਾਂ ਇਹੋ ਕੋਈ ਆਲੇ ਬਾਬਾ ਕਰਦਾ ਗਾੜੀ, ਤੈਨੂੰ ਕੂਣਾ ਹੀ ਨਹੀਂ ਆਉਂਦਾ, ਕੂਨੇ ਕਿੱਦਾਂ ਨਾ ਵੱਡੇ ਨਿੱਕੇ ਨਾਲ ਤੈਨੂੰ ਬਕਵਾਸ ਕਿੱਦਾਂ ਕਰਦਾ ਵਾ?
ਇੱਕੋ ਹੀ ਗੱਲ ਲਾਲਾ ਲਾਲਾ ਹੀ ਕਰਾਉਣੀ ਆਉਂਦੀ, ਬਹਿ ਕੇ ਗੱਲ ਹੀ ਨਹੀਂ ਕਰਨੀ ਆਉਂਦੀ ਕੋਈ।
ਤੈਨੂੰ ਬਹਿ ਕੇ ਗੱਲ ਕਰਨੀ ਹੁੰਦੀ ਪਹਿਲਾਂ, ਮੈਂ ਤੈਨੂੰ ਸੋਚਣ ਲੱਗੇ ਹੱਥੀ ਪੈਣ ਲੱਗੇ ਸੋਚਣਾ ਚਾਹੀਦਾ ਸੀ ਮੈਂ ਕਿਹਦੇ ਹੱਥੀ ਪੈਣ ਲੱਗਾ ਵਾਂ।
ਕੌਣ ਪਿਆ ਹੱਥੀ?
ਤੈਨੂੰ ਮਾਸਾ ਕਿ ਜਿਹਨੇ ਨੂੰ ਪਾਲਿਆ ਉਹਨੇ ਸਾਰਾ ਕੁਝ ਕੀਤਾ ਉਹਨੇ, ਪਿਓ ਦਾ ਦਰਜਾ ਸਾਰਾ ਨਿਭਾਇਆ, ਤੇ ਤੂੰ ਬੇਈਮਾਨੀਆਂ ਕਰਨ ਡਿਆ।
ਧੱਕਾ ਕਿਹਨੇ ਮਾਰਿਆ ਸੀ ਪਹਿਲਾਂ? ਤਾਂ ਹੀ ਹੁਣ ਬੇਈਮਾਨੀਆਂ ਕਰਨ ਡਿਆ ਵਾ।
ਬੇਈਮਾਨੀਆਂ ਕਰਨੀਆਂ ਹੁੰਦੀਆਂ ਨਾ ਤੈਨੂੰ ਉਦੋਂ ਵੱਡਾ ਨਾ ਕਰਦਾ, ਤੈਨੂੰ ਨਿੱਕੇ ਹੁੰਦੇ ਨੂੰ ਮਾਰ ਦਿੰਦਾ।
ਚੰਗਾ, ਕੋਈ ਨਹੀਂ, ਠੀਕ ਆ।
ਤੂੰ ਬੁੱਢੀ ਦੇ ਮਗਰ ਲੱਗਾ ਵਾ ਤੇ ਅਕਲ ਕਰ ਥੋੜੀ ਬਹੁਤੀ ਕੋ ਸੋਚ।
ਤੂੰ ਮੁੰਡੇ ਦੇ ਪਿੱਛੇ ਲੱਗੀ ਆ ਫਿਰ।
ਆਹੋ ਲੱਗੀ ਆ ਮੁੰਡੇ ਦੇ ਪਿੱਛੇ।
ਜਦੋਂ ਘਰ ਦਾ ਵੱਡਾ ਹੀ ਪੁੱਠੇ ਪਾਸੇ ਹੋਵੇ ਫਿਰ ਘਰ ਦੇ ਹੀ ਕੰਮ ਹੋਣੇ। ਜਦੋਂ ਉਹਨੇ ਇੱਕ ਦੀ ਸੁਣੀ ਜਾਣੀ, ਇੱਕ ਦੀ ਸੁਣੀ ਜਾਣੀ, ਦੂਜੇ ਨੂੰ ਝਾੜ ਝਾੜ ਮਾਰਨਾ।
ਕੋਈ ਨਹੀਂ, ਆ ਲੈਂਦੇ ਇਹਨੂੰ, ਭਾਵੇਂ ਸਿਰ ਨਾ ਪਾੜ ਕੇ ਪੈਲੀ ਲੈਣੀ ਪਵੇ, ਲੈਣੀ ਹੀ ਲੈਣੀ ਆ ਹੁਣ।
ਮੈਂ ਤੇ ਆਨੀ ਤੁਸੀਂ ਵੀ ਤੁਸੀਂ ਵੀ ਪੰਚਾਇਤ ਇਕੱਠੀ ਕਰੋ, ਪੰਚਾਇਤ 'ਚ ਤੇ ਫਿਰ ਪੰਚਾਇਤ ਨੇ ਸਾਡਾ ਹਿੱਸਾ ਸਾਨੂੰ ਦੇ ਹੀ ਦੇਣਾ, ਫਿਰ ਤੇ ਦੇਊਗੀ।
ਹਾਂ,
ਹਾਏ ਹਾਏ, ਅਜੇ ਵੀ ਨਹੀਂ ਮੁੜਿਆ। ਦੱਸ ਪਤਾ ਵੀ ਸਾਰਾ ਹੈਗਾ ਵੀ ਜਿਹੜਾ ਕੰਮ ਕੀਤਾ ਅਸੀਂ ਕੀਤਾ ਹੀ ਕੀਤਾ। ਜੇ ਉਹ ਲੜ ਪਿਆ ਤੇ ਠੰਡਾ ਹੋ ਕੇ ਰਮਾਨਾ ਘਰ ਬਹਿ। ਦੱਸ ਬਾਹਰ ਜਾ ਕੇ ਇਹਨੇ ਕੀ ਕਰਨਾ ਹੁਣ? ਸਮਝਦੇ ਹੀ ਨਹੀਂ ਹੈਗੇ ਗੱਲ ਨੂੰ। ਇਹ ਵੀ ਤੇ ਐਂ ਗਏ ਆ ਜਿਵੇਂ ਕੀ ਹੁੰਦਾ। ਦੱਸ ਬੰਦਾ ਸਮਝ ਲੈਂਦਾ ਵਾ ਵੀ ਮੈਂ ਬਾਹਰ ਜਾ ਕੇ ਕੀ ਕ- ਵੇਖ ਕਿੱਦਾਂ ਰੌਲਾ ਪਾਉਣ ਡਿਆ ਈ ਓ ਮੰਮੀ ਦੇ ਨਾਲ। ਛੱਡ ਮਨਾ, ਤੂੰ ਕੱਲ੍ਹ ਹੀ ਜਾਣਾ। ਪਰ ਇੱਕ ਗੱਲੋਂ ਭਲੇ ਬਚ ਗਏ ਵੀ ਜਿਹੜਾ ਨਾਂ ਨਹੀਂ ਕੁਛ ਵੀ ਹੈਗਾ, ਪਰ ਜਿਹੜਾ ਕੰਮ ਹੋ ਗਿਆ ਖਲਾਰਾ ਜ਼ਿਆਦਾ ਹੀ ਪੈ ਗਿਆ, ਕੁਛ ਜ਼ਿਆਦਾ ਹੀ ਹੋ ਗਿਆ।
ਗੁਰਮੀਤ।
ਹਾਂਜੀ।
ਮੇਰੀ ਗੱਲ ਸੁਣ, ਤੂੰ ਇੱਕ ਗੱਲੋਂ ਸੱਚੀ ਸੀ, ਮੈਂ ਤੈਨੂੰ ਮੋੜ ਮੋੜ ਕੇ ਲਿਆਉਣ ਡਈ ਸੀ। ਉਹ ਵੇਖ ਕਿੱਦਾਂ ਉਹਨੂੰ ਪੱਟੀਆਂ ਪੜਾਉਣ ਡਈ ਆ।
ਮੰਮੀ, ਸਾਰਿਆਂ ਦੀਆਂ ਅੱਖਾਂ ਖੁੱਲਣਾ ਜਦੋਂ ਬੰਦਾ ਕੰਨੀ ਸੁਣਦਾ ਤੇ ਅੱਖੀਂ ਵੇਖਦਾ ਫੇਰ ਹੀ ਪਤਾ।
ਪਵਾੜੇ ਦੀ ਜਾੜੀ ਉਹ ਪਵਾੜਾ ਹੀ ਸਾਡੇ ਘਰ ਚ ਉਹ ਪਾਉਣ ਡਈ ਆ ਤੇ
ਮੈਂ ਤੈਨੂੰ ਆਖਣ ਡਈ ਸੀ ਨਾ ਵੀ ਮੈਨੂੰ ਜਾ ਕੇ ਇੱਕ ਵਾਰੀ ਵੇਖ ਲੈਣ ਦੇ ਇਹਨਾਂ ਨੂੰ।
ਤੂੰ ਤੇ ਮੈਂ ਤੈਨੂੰ ਭਾਲ ਗਈ ਇੱਥੇ ਵੇਖ ਲੈਂਦੇ, ਮੈਂ ਗਈ ਸੀ ਵੇਖਣ ਤੇ ਮੈਨੂੰ ਆਂਦੀ ਆ ਵੀ ਮੇਰੀ ਪੈਲੀ ਹਿੱਸਾ ਦੇ ਦਿਓ। ਮੈਂ ਕਿਹਾ ਨਾ ਮੈਂ ਦਿੰਦੀ ਉਹਨੂੰ ਤੇ ਨਾ ਦਿੰਦੀ ਤੈਨੂੰ ਮੈਂ।
ਵਾਹ, ਆ ਗਈਆਂ ਨਾ ਉਹ ਗੱਲਾਂ। ਬਦਨਾਮ ਸਾਨੂੰ ਕਰਨ ਡਏ ਆ ਤੇ ਹਿੱਸੇ ਆਪ ਲੈਣ ਨੂੰ ਫਿਰਦੇ ਹੀ ਹੋ। ਇਹਨਾਂ ਦਾ ਜੀ ਕਰਦਾ ਹੀ ਉਹ ਹਿੱਸਾ ਲੈਣ ਨੂੰ, ਤਾਂ ਹੀ ਸਾਨੂੰ ਬਦਨਾਮ ਡਈ ਓ ਕਰਨ।
ਉਹ ਹਿੱਸਾ ਲੈਣ ਨੂੰ ਨੀ ਜੀ ਕਰਦਾ, ਕਰਦਾ ਇਹਨਾਂ ਨੂੰ ਅੱਡ ਹੋਣ ਨੂੰ ਆ ਤੇ ਅੱਡ ਹੋਣ ਦਾ ਇਲਜ਼ਾਮ ਹੁਣ ਤੁਹਾਡੇ ਸਿਰ ਤੇ ਮੰਨ ਡਈ ਆ, ਆਪਣੇ ਸਿਰ ਤੇ ਨਹੀਂ ਲੈਂਦੀ।
ਆਵੇ ਮੇਰੇ ਮੂੰਹ ਤੇ ਸਾਹਮਣੇ ਆਵੇ, ਕਿੱਦਾਂ ਅੱਡ ਹੋਣ ਦਾ ਇਲਜ਼ਾਮ ਮੇਰੇ ਸਿਰ ਤੇ ਲਾ ਦੂ, ਜਦੋਂ ਪੈਲੀਆਂ ਦੇ ਹਿੱਸੇ ਤੇ ਆਪ ਦੋਵੇਂ ਜੀ ਖੇ ਖਾਂਦੇ ਵੀ ਸਾਨੂੰ ਚਾਹੀਦੇ ਆ। ਤੇ ਕਰ ਲੈਣ ਮੇਰੇ ਨਾਲ ਗੱਲ ਕਰ ਲੈਣ, ਸਿੱਧੇ ਹੋ ਕੇ ਗੱਲ ਕਰਨ ਪਹਿਲਾਂ ਆ ਜਾਣ ਜਿਹੜੀ ਕਰਨੀ।
ਉਹੀ ਤੇ ਮੈਂ ਪੁੱਤ ਮੈਂ ਤੇ ਤੈਨੂੰ ਭਾਲ ਗਈ ਸੀ ਵਿਚਾਰੇ ਲੜਾਈ ਮੁੱਕਦੀ ਮੁੱਕਣ ਦੇ, ਪਰ ਉਹ ਬੁੱਢੀ ਲੜਾਈ ਮੁੱਕਣ ਤੇ ਆਉਣੀ ਨੀ ਦਿੰਦੀ ਤੇ ਉਹਨੂੰ ਆਂਦੇ ਚੁੱਕਣਾ ਦੇਈ ਜਾਂਦੀ, ਤੇਰਾ ਭਰਾ ਨੀ ਚੰਗਾ, ਤੇਰੀ ਮਾਂ ਨੀ ਚੰਗੀ, ਇਹੋ ਕੁਛ ਕਹੀ ਜਾਂਦੀ ਉਹਨੂੰ ਬਸ।
ਕੋਈ ਗੱਲ ਨੀ,
ਤੇ ਉਹਨੂੰ
ਕਰ ਲੈਣ ਦੇ ਜਿਹੜੀ ਗੱਲ ਕਰਦੀ। ਇਹਦੀਆਂ ਤੇ ਵੇਖੀ ਨਾਸਾਂ ਕਿੱਦਾਂ ਮੈਂ ਭੰਨਦੀ, ਕਿੱਦਾਂ ਮੈਂ ਫੇਹ ਕੇ ਨਾਸਾਂ ਇਹਦੀਆਂ ਰੱਖਦੀ। ਕਰ ਲੈਣ ਜਿਹੜੀਆਂ ਮੇਰੇ ਨਾਲ ਗੱਲਾਂ ਕਰਨੀਆਂ ਇਹਨਾਂ ਨੇ ਆ ਕੇ।
ਉਹੀ ਤੇ ਮੈਂ ਸੋਚਣ ਡਈ, ਮੈਂ ਇੰਨੀ ਗੱਲ ਵੀ ਕਹੀ, ਮੈਂ ਕਿਹਾ ਜੇ ਭਰਾ ਭਰਾ ਇਕੱਠੇ ਰਹਿੰਦੇ ਆ ਕਿਉਂ ਉਹਨਾਂ ਦਾ ਸਿਰ ਪੜਵਾਉਣ ਡਈ ਆ? ਕਹਿੰਦੀ ਮੈਂ ਪੜਵਾਉਣ ਡਈ, ਵਜ੍ਹਾ ਹੀ ਤੂੰ ਇਹ ਪੜਵਾਉਣ ਦੀ।
ਬਸ ਆਪਣੇ ਤੇ ਗੱਲ ਲਿਆਉਣੀ ਹੁੰਦੀ ਉਹਨਾਂ ਨੇ, ਕਰਨੀ ਤਾਂ ਉਹਨਾਂ ਨੇ ਸਾਰੀ ਤੁਹਾਡੀ ਹੁੰਦੀ, ਜਾਂ ਮੇਰੇ ਸਿਰ ਤੇ ਜਾਂ ਤੁਹਾਡੇ ਸਿਰ ਤੇ। ਕੋਈ ਗੱਲ ਨੀ ਮੰਮੀ, ਲੱਗ ਗਿਆ ਤੁਹਾਨੂੰ ਵੀ ਪਤਾ।
ਆਹੋ
ਉਸ ਤਰ੍ਹਾਂ ਇਹ ਮਣਕਤ ਨਹੀਂ ਨਾ ਹੁਣ ਕਿਸੇ ਗੱਲ ਦਾ ਰਹਿ ਗਿਆ ਵੀ ਸਾਡਾ ਕਸੂਰ ਆ, ਅਸੀਂ ਬਾਹਰ ਪ੍ਰਾਪਰਟੀਆਂ ਖਰੀਦਣ ਡਏ ਆ।
ਪੁੱਤ ਤੁਹਾਡਾ ਕਸੂਰ ਹੁੰਦਾ ਨਾ ਤੇ ਮੈਂ ਇੰਨੀ ਗੱਲ ਨਾ ਕਹਿੰਦੀ। ਮੈਂ ਇੰਨੀ ਗੱਲ ਵੀ ਕਹਿ ਕੇ ਆਈ, ਮੈਂ ਕਿਹਾ ਮਨੀ ਜਿਹੜਾ ਵੀ ਕੰਮ ਕਰਦਾ ਗੁਰਮੀਤ, ਜਿਹੜਾ ਵੀ ਕਰਦੀ ਮੈਨੂੰ ਪੁੱਛ ਕੇ ਕਰਦੀ, ਤੁਸੀਂ ਕਦੀ ਪੁੱਛਿਆ ਵੀ ਆ ਮੈਨੂੰ?
ਪਰ ਉਹਨਾਂ ਨੇ ਫਰਕ ਛੱਡਿਆ ਹੈ, ਫਰਕ ਪਾਉਣੋਂ ਕੋਈ ਉਹਨਾਂ ਨੇ ਕਸਰ ਛੱਡੀ ਹੈਗੀ ਆ? ਕਿੱਡੀ ਵੱਡੀ
ਆਂਦੀ ਮੰਮੀ ਹੈ ਹੀ ਉਹਨਾਂ ਦੀ ਆ, ਮੰਮੀ ਨੇ ਆਖਿਆ ਹੀ ਉਹਨਾਂ ਦੇ ਲੱਗਣਾ, ਮੰਨਣਾ ਹੀ ਕਹਿਣਾ ਉਹਨਾਂ ਦਾ, ਸਾਡਾ ਕਹਿਣਾ ਕਿੱਥੋਂ ਮੰਨਣਾ ਵਾ।
ਕਿੱਡੀ ਵੱਡੀ ਗੱਲ ਕੱਢ ਮਾਰੀ, ਅਹੇ ਇਹਨਾਂ ਦੇ ਇਹ ਪ੍ਰਾਪਰਟੀਆਂ ਬਣਾਉਣ ਡੇ ਤੇ ਕਰੋਟ ਕੋਠੀਆਂ ਖਰੀਦਣ ਡੇ। ਸ਼ਾਬਾਸ਼ ਏ ਤੁਹਾਡੀ ਕਰਤੂਤ ਦੇ।
ਇੱਕੋ ਹੀ ਡਾਇਲੋਗ ਉਹਨਾਂ ਕੋ, ਪੱਟੀ ਵੱਜੀ ਪੱਟੀ ਵੱਜੀ, ਉਹ ਪਤਾ ਨੀ ਖੁੱਲਣੀ ਕਿੱਦਣ ਆ, ਮੇਰੀਆਂ ਅੱਖਾਂ ਬੰਦ ਵਾ, ਮੈਨੂੰ ਨੀ ਦਿਖਣ ਡਿਆ ਕੁਛ।
ਉਹ ਮੰਮੀ ਸ਼ਦਾ ਜਦੋਂ ਹੋਇਆ ਹੋਵੇ ਨਾ, ਉਹਦਾ ਮੂੰਹ ਤੇ ਚੜ ਜਾਂਦੀਆਂ ਹੁੰਦੀਆਂ ਗੱਲਾਂ।
ਪੰਚਾਇਤ ਇਕੱਠੀ ਕਰਨੀ ਕਰ ਲੈਣ ਪੰਚਾਇਤ, ਮੈਂ ਕਿਹੜਾ ਡਰਦੀ ਆ।
ਆਹੋ, ਪੰਚਾਇਤ ਮੋਇਆ ਇਕੱਠੀ ਕਰਨੀ, ਭੌਂਕ ਹੀ ਲਿਆ, ਪੰਚਾਇਤ ਕਰਨੀ ਇਕੱਠੀ ਇੱਥੇ। ਇਹਦੇ ਮਗਰ ਕਿੰਨੇ ਤੁਰਨਾ, ਇਹ ਪੰਚਾਇਤ ਇਕੱਠੇ ਕਰਨ ਦੇ ਪਿਓ ਬਣੇ ਫਿਰਦੇ। ਆਖ ਹਾਂ ਕੋਈ ਬੰਦਾ ਉਹ ਨਾ ਗਿਆ ਪਿੰਡ ਦੇ ਵਿੱਚੋਂ ਕੋਈ ਤੁਰ ਪਏ ਇਹਦੇ ਨਾਲ, ਕਦੀ ਵੀ ਨਾ।
ਆਹੋ, ਗੱਲ ਤੁਹਾਡੀ ਸਹੀ ਹੈ ਵਾਕਈ ਗੱਲ। ਨਹੀਂ ਨਹੀਂ, ਗੱਲ ਤੇ ਜਿਹੜੀ ਹੋ ਗਈ ਆ ਹੋ ਗਈ ਆ। ਗੱਲਬਾਤ ਬਹੁਤ ਵਿਗੜੀ ਆ ਨਾ ਸਾਡੀ ਆਪਸ ਵਿੱਚ। ਹੱਥੀਂ ਪੈ ਗਿਆ ਮੇਰੇ। ਆਹੋ, ਹੱਥੀਂ ਪੈ ਗਿਆ ਵਾ, ਤਾਂ ਹੀ ਕਰਕੇ ਤੈਨੂੰ ਗੱਲ ਕਹਿਣ ਦਿਆ ਵਾਂ। ਨਹੀਂ, ਹੁਣ ਚਲੋ ਗੱਲ ਮੈਂ ਤੁਹਾਡੀ ਉਹ ਗੱਲ ਸਹੀ ਸਮਝਦਾ ਵਾਂ, ਜੋ ਵੀ ਗੱਲ ਹੈਗੀ ਹੈ, ਚਲੋ ਕੋਈ ਗੱਲ ਨਹੀਂ ਆ। ਹਾਂਜੀ ਹਾਂਜੀ। ਨਹੀਂ, ਮੈਂ ਤੇ ਮੈਂ ਤੇ ਗਿਆ ਸੀ, ਮੈਂ ਕਿਹਾ ਚੱਲ ਬੰਦੇ ਬੁੰਦੇ ਲੈ ਕੇ ਆਉਣਾ ਵਾ, ਕੋਈ ਗੱਲਬਾਤ ਕਰਦਾ ਆਣ ਕੇ। ਤੂੰ ਹੁਣ ਤੁਹਾਡਾ ਤੁਹਾਨੂੰ ਮੈਨੂੰ ਫਿਰ ਚੇਤਾ ਆ ਗਿਆ, ਮੈਂ ਕਿਹਾ ਚੱਲ ਤੁਹਾਨੂੰ ਫੋਨ ਕਰ ਲੈਣਾ ਵਾ। ਹਾਂਜੀ। ਚਲੋ ਚਲੋ ਤੁਸੀਂ ਜਿੱਦਾਂ ਤੁਸੀਂ ਕਹਿੰਦੇ ਫਿਰ ਮੈਂ ਉੱਦਾਂ ਕਰ ਲੈਣਾ, ਕੋਈ ਗੱਲ ਨਹੀਂ। ਹਾਂਜੀ। ਚਲੋ ਮੈਂ ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ, ਜਿੱਦਾਂ ਤੁਸੀਂ ਕਹਿੰਦੇ ਉੱਦਾਂ ਕਰਨਾ, ਕੋਈ ਗੱਲ ਨਹੀਂ। ਮੈਂ ਮੈਂ ਨਹੀਂ ਬੋਲਦਾ, ਮੈਂ ਨਹੀਂ ਬੋਲਦਾ, ਕੋਈ ਗੱਲ ਨਹੀਂ ਬੋਲਦਾ। ਹਾਂਜੀ। ਠੀਕ ਠੀਕ ਹੈ, ਠੀਕ ਹੈ। ਠੀਕ, ਹਾਂਜੀ, ਮੈਂ ਜਾ ਰਿਹਾ ਘਰ ਨੂੰ ਬਸ, ਮੈਂ ਆਹ ਘਰ ਦੇ ਗੇਟ ਦੇ ਅਗਾੜੀ ਆ, ਵੇਖੋ ਗਲੀ 'ਚ ਤੁਰਿਆ ਆਉਂਦਾ ਮੈਂ ਤੁਹਾਨੂੰ। ਹਾਂਜੀ ਹਾਂਜੀ। ਮੈਂ ਤਾਂ ਹੀ ਗੱਲ ਕਰਦਾ ਕਰਦਾ ਮੈਂ ਘਰ ਨੂੰ ਆ ਗਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਨਹੀਂ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਓਕੇ ਓਕੇ ਓਕੇ, ਠੀਕ ਹੈ। ਬੈਠਾ ਵੇ।